ਖਸ਼ਕਲ ਸਾਰਿਆਂ ਨੂੰ ਜੀ ਆ ਗਏ ਆ ਤੁਹਾਡੇ ਲਈ ਨਵਾਂ ਵਲੌਗ ਲੈ ਕੇ ਆਪਾਂ ਚੱਲੇ ਸੀਗੇ ਅੱਜ ਮਹਿੰਦੀ ਲਵਾਉਣ ਵਾਸਤੇ ਤੇ ਤੁਸੀਂ ਚੈਨਲ ਦੇ ਨਾਲ ਬਨੇ ਰਿਹਾ ਕਰੋ ਕੋਈ ਵੀ ਮੇਰੇ ਨਾਲ ਗੁੱਸੇ ਨਰਾਜਗੀ ਨਾ ਰੱਖਿਆ ਕਰੋ ਇੱਕ ਮੈਨੂੰ ਨਾ ਕਮੈਂਟ ਆਇਆ ਸੀਗਾ ਥੋੜੇ ਦਿਨ ਪਹਿਲਾਂ ਇੱਕ ਵੀਡੀਓ ਦੇ ਵਿੱਚ ਕਿ ਤੁਹਾਡੇ ਤੇ ਪਰਿਵਾਰ ਦੇ ਵਿੱਚ ਕੁਛ ਨਾ ਕੁਛ ਹੋਇਆ ਹੀ ਰਹਿੰਦਾ ਵੀ ਤੁਸੀਂ ਸਾਨੂੰ ਗੱਲ ਨਹੀਂ ਦੱਸਦੇ ਗੱਲ ਇਹ ਨਹੀਂ ਹੁੰਦੀ ਚਲੋ ਕਈ ਵਾਰੀ ਕੁਝ ਵਕਤ ਹੀ ਇਦਾਂ ਦਾ ਹੁੰਦਾ ਹਾਲਾਤ ਹੀ ਇਦਾਂ ਦੇ ਹੁੰਦੇ ਕੋਈ ਵੀ ਨਹੀਂ ਚਾਹੁੰਦਾ ਕਿ ਸਾਡੇ ਪਰਿਵਾਰਾਂ ਦੇ ਵਿੱਚ ਕੁਛ ਇਦਾਂ ਦੀ ਡਿਸਟਰਬੈਂਸ ਹੋਵੇ ਨਹੀਂ ਤੇ ਸਾਰੇ ਇਹੋ ਹੀ ਚਾਹੁੰਦੇ ਨੇ ਕਿ ਪਰਿਵਾਰਾਂ ਦੇ ਵਿੱਚ ਹਮੇਸ਼ਾ ਸੁੱਖ ਸ਼ਾਂਤੀ ਰਹੇ ਤੇ ਸਾਰੇ ਆਪਣੇ ਆਪਣੇ ਘਰਾਂ ਦੇ ਵਿੱਚ ਖੁਸ਼ੀ ਰਹਿਣ ਤੇ ਮੇਰੇ ਚੈਨਲ ਦੇ ਨਾਲ ਬਣੇ ਰਿਹਾ ਕਰੋ ਕੋਈ ਨਾ ਤੁਹਾਡੇ ਲਈ ਵੀਡੀਓ ਲੈ ਕੇ ਆਉਂਦੇ ਹੀ ਰਵਾਂਗੇ ਤੇ ਅੱਜ ਆਪਾਂ ਜਾਵਾਂਗੇ ਮਹਿੰਦੀ ਲਵਾਉਣ ਵਾਸਤੇ ਤੇ ਮਹਿੰਦੀ ਲਵਾਵਾਂਗੇ ਆਪਾਂ ਭਈਏ ਕੋਲੋਂ ਕਿਉਂਕਿ ਉਹ ਬਹੁਤ ਸੋਹਣੀ ਸੋਹਣੀ ਮਹਿੰਦੀ ਲਾਉਂਦੇ ਨੇ ਘੈਂਡ ਘੈਂਡ ਫਿਰ ਤੁਹਾਨੂੰ ਮੈਂ ਵਿਖਾਉਣੀ ਆ ਉੱਥੇ ਜਾ ਕੇ ਕਿ ਕਿੱਦਾਂ ਦੀ ਮਹਿੰਦੀ ਲਾਉਂਦੇ ਨੇ ਕਿੱਦਾਂ ਦੀ ਨਹੀਂ ਫਿਰ ਹੁਣ ਵੇਖ ਲੋ ਹਜੇ ਇਦਾਂ ਥੋੜੀ ਦੇਰ ਤੱਕ ਤੁਹਾਨੂੰ ਮੈਂ ਮਿਲਦੀ ਆ ਮਹਿੰਦੀ ਵਾਲੇ ਹੱਥਾਂ ਨਾਲ ਆਪ ਵੀ ਵੇਖ ਸਕਦੇ ਹੋ ਆਪਾਂ ਇਹੀ ਗੇ ਮਹਿੰਦੀ ਲਵਾਉਣ ਵਾਸਤੇ ਤੇ ਸ਼ੈਨਾਜ਼ ਨੇ ਰਵਾਲੀਆ ਮਹਿੰਦੀ ਤੇ ਹੁਣ ਮੇਰੀ ਵਾਰੀ ਆ ਦਿਖਾਈ ਇਹ ਲੋ ਠੀਕ ਆ ਹੁਣ ਮੇਰੀਆਂ ਵੀ ਇਦਾਂ ਮੇਰੀਆਂ ਕੀ ਪਿਆਰ ਹੁੰਦੀਆਂ ਪਈਆਂ ਨੇ ਤੇ ਹੁਣ ਮੇਰੇ ਵੀ ਲੱਗੇਗੀ ਸੋਹਣੀ ਸੋਹਣੀ ਮਹਿੰਦੀ ਤੇ ਤਾਂ ਦਿਖਾਣੀ ਆ ਆਏਗਾ ਪੂਰਾ ਕਲਰ ਕਲਰ ਦੀ ਪੂਰੀ ਗਾਟੀ ਹੈ ना कलर आए वापस आ जाइए फिर ला दीजिए वापस कैसे आ जाऊंगी दोबारा आ जाइए ठीक है डर जाके ना इसके ऊपर वो डाल लूंगी सरोदा तेल लगाऊंगा भरूंगा सुखरे कर लियो वो या बोल नहीं हो हाँ और इस पर कर लियो हां ठीक है ठीक है अगर आप हमारे घर आ जाते तो फिर अच्छा ना होता अगर आप हमारे घर आते तो हमने आपको चाय पिलानी थी ठीक <laughs> है। पानी से बचा कर रखूंगी तुम तो देख सकते हो मेहंदी लगती भी है

कोई मांगता कोई नहीं मांगता हम अपने तो, अपनी तरफ से करा देते हैं कुछ की इसलिए तो चाय मांग ली कोई बात नहीं अभी हम आपके घर आए तो आप पिला दियो ठीक है जब अब मैं अगली बार मेहंदी लगवाऊंगी ना फिर आप हमारे घर आना थोड़े पैसे ज्यादा दे देंगे कोई बात नहीं पैसे भी कोई बात नहीं बुलाए हो तो 40 पे किराया लगता आप तो 200 मांग रहे थे दुकान का हिसाब देखना पड़ता है ना हां हां

खानी रोटी केलो मेहंदी होगी अपने आप मेरी मेहंदी हो जाएगी खराब ते चंगा जी सार्या सा ऐदा ही थानू नवे नवे बलॉग मिलते रहा कमेंटा जरूर दस्यो तुम मेहंदी कि लगी कि नहीं लगी चंगा जी सार बाय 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 ਹਾਈ ਮੇਰੇ ਸ਼ਮਸ ਕੁੜੀ ਦੇ ਪਿਆਰ ਆਂਦੀ ਹੀ ਜਾਂਦੀ ਹੈ ਅੱਜ ਪਹਿਲਾ ਦਿਨ ਹੈ ਕਿ ਮੈਂ ਆਟੋ ਦੇ ਵਿੱਚ ਘਰ ਜਾ ਰਹੀ ਹਾਂ ਤੇ ਮੇਰਾ ਸਕੂਟੀ ਨੰਬਰ ਇੰਨਾ ਪਿਆਰ ਦੇ ਇੰਨਾ ਸਾਥ ਹੈਗਾ ਕਰੇ ਨੀ ਮੈਂ ਛੱਡੀ ਜਿੰਨਾ ਫਿਰੇ ਮੈਂ ਤੇ ਉਹਨਾਂ ਸਕੂਟੀ ਤੇ ਬਹੁਤ ਕਿਨੇ ਬਹੁਤ ਦਿਨੇ ਅੱਜ ਮਹਿੰਦੀ ਲਵਾਉਣ ਕਰਕੇ ਆਪਾਂ ਘਰ ਜਾਂਦੇ ਪਿਆ ਆਟੋ ਤੇ ਚਲੋ ਕੋਈ ਨਹੀਂ ਕਦੇ ਕਦੇ ਆਟੋ ਲੱਤ ਕੰਮ ਲੈਣਾ ਚਾਹੀਦਾ ਮਜ਼ਾ ਆਉਂਦਾ ਹੈ ਤਾਂ ਗਾਜੀ ਬਾਏ ਬਾਏ